ਅਸ ਜਰ ਪਰ ਜਰ ਜਰ ਜਬ ਰਹੈ।
ਅਸ ਜਰ ਜਾਲਣਾ ਕੀ ਹੈ? ਤਨ ਦੇ ਵਿੱਚ ਜਾਲਣਾ ਕੀ ਹੈ? ਅਸ ਜਰ, ਅਸ ਹੁੰਦਾ ਮੇਰਾ, ਮੈਂ, ਮੇਰੀ। ਅਸ ਮੇਰੀ ਮਰਜ਼ੀ ਨੂੰ ਕਹਿੰਦੇ ਨੇ। ਅਸ ਕਿਰਪਾਨ ਦੋ ਕਿਸਮ ਦੀਆਂ ਨੇ, ਤਾਂ ਖੰਡਾ ਬਣਦਾ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਔਰ ਤੀਰ, ਸੈਫ ਸਰੋਹੀ ਸਹਿਥੀ, ਇਹ ਹੈ ਹਮਾਰੇ ਪੀਰ। ਅਸ ਜਰ ਦੋ ਕਿਸਮ ਦੀਆਂ ਤਲਵਾਰਾਂ ਕਹੀਆਂ ਨੇ। ਦੋ ਅਸਲ ਦੇ ਵਿੱਚ ਦੋ ਕਿਸਮ ਦੀਆਂ ਮਰਜ਼ੀਆਂ ਨੇ। ਉਹ ਇੱਥੇ ਤਲਵਾਰਾਂ ਨੇ ਸਾਡੇ ਸੰਸਾਰ ਦੇ ਵਿੱਚ, ਤੇ ਗਿਆਨ ਖੜਗ ਜਿਹੜੀ ਨਿਰਾਕਾਰੀ ਦੁਨੀਆ ਦੇ ਵਿੱਚ ਦੋਏ ਮਰਜ਼ੀਆਂ ਨੇ, ਮਰਜ਼ੀਆਂ ਦੀ ਲੜਾਈ ਹੈ। ਇੱਕ ਤਾਂ ਪਰਮੇਸ਼ਰ ਦੀ ਮਰਜ਼ੀ ਹੈ, ਇੱਕ ਸਾਡੀ ਆਪਣੀ ਆਪਣੀ ਮਰਜ਼ੀ ਹੈ। ਉਹਦੀ ਮਰਜ਼ੀ ਆਪਣੀ ਮਰਜ਼ੀ ਨਾਲ ਚੱਲਦਾ, ਪੁੱਛ ਨਾ ਦੇ ਪੁੱਛ ਨਾ ਲੈ, ਨਾ ਕਿਸੇ ਨੂੰ ਪੁੱਛ ਕੇ ਦਿੰਦਾ, ਨਾ ਕਿਸੇ ਤੋਂ ਪੁੱਛ ਕੇ ਖੋਹੰਦਾ। ਪਰ ਅਸੀਂ ਚਾਹੁੰਦੇ ਹਾਂ ਸਾਡੀ ਮਰਜ਼ੀ ਚੱਲੇ, ਕਮ ਤੋਂ ਕਮ ਸਾਡੇ ਵਾਸਤੇ। ਉਹ ਨਹੀਂ ਚੱਲ ਸਕਦੀ, ਇੱਦਾਂ ਨਹੀਂ ਚੱਲ ਸਕਦੀ, ਇੱਦਾਂ ਹੋ ਹੀ ਨਹੀਂ ਸਕਦਾ, ਸੰਸਾਰ ਹੀ ਨਹੀਂ ਚੱਲ ਸਕਦਾ। ਸਾਡੀ ਮਰਜ਼ੀ ਔਰ ਉਹਦੀ ਮਰਜ਼ੀ ਬਹੁਤੀ ਜਗ੍ਹਾ ਟਕਰਾਉਂਦੀ ਹੈ, ਥੋੜ੍ਹੀ ਜਗ੍ਹਾ ਮੇਲ ਖਾਂਦੀ ਹੈ। ਟਕਰਾਓ ਬਹੁਤੀ ਜਗ੍ਹਾ ਹੈ, ਮੇਲ ਥੋੜ੍ਹੀ ਜਗ੍ਹਾ ਹੈ। ਇਹਦਾ ਜਿਹੜਾ ਮੇਲ ਹੈ ਜਿੱਥੇ ਹੋ ਜਾਂਦਾ, ਉਹ ਕੰਮ ਸਾਡਾ ਸੋਚਿਆ ਹੋਇਆ ਹੋ ਜਾਂਦਾ, ਸਾਡੀ ਇੱਛਾ ਪੂਰੀ ਹੋ ਜਾਂਦੀ ਹੈ। ਜਿੱਥੇ ਟਕਰਾਓ ਹੋਇਆ, ਉਹ ਇੱਛਾ ਪੂਰੀ ਨਹੀਂ ਹੁੰਦੀ। ਫਿਰ ਜਦ ਸਾਡੀ ਮਰਜ਼ੀ ਵਾਲੀ ਇੱਛਾ ਜਿਹੜੀ ਉਹ ਟਕਰਾਉਂਦੀ ਹੈ, ਜਿਹੜੀ ਉਹਦੇ ਮਰਜ਼ੀ ਦੇ ਖਿਲਾਫ ਹੈ, ਪੂਰੀ ਨਹੀਂ ਹੁੰਦੀ, ਫਿਰ ਆਪਣੀ ਇੱਛਾ ਨੂੰ ਬੰਦ ਕਰਕੇ ਕਿਉਂ ਨਾ ਬਹਿ ਜਾਈਏ? ਪੂਰੀ ਉਹੀ ਇੱਛਾ ਸਾਡੀ ਹੋਣੀ ਹੈ ਜਿਹੜੀ ਉਹਦੇ ਨਾਲ ਟੈਲੀ ਕਰਦੀ ਹੈ, ਜਿਹੜੀ ਉਹਦੇ ਮੁਤਾਬਕ ਹੈ। ਜਦ ਹੋਣਾ ਹੀ ਉਹਦੇ ਮੁਤਾਬਕ ਹੈ ਪੂਰੀ, ਫਿਰ ਆਪਣੇ ਵਾਲੀ ਨੂੰ ਬੰਦੇ ਕਿਉਂ ਨਾ ਕਰ ਲਈਏ? ਹਜ਼ਾਰ ਇੱਛਾ ਅਸੀਂ ਪੈਦਾ ਕੀਤੀ, ਦੋ ਚਾਰ ਪੂਰੀਆਂ ਹੋ ਗਈਆਂ, ਉਹੀ ਪੂਰੀਆਂ ਹੋਈਆਂ ਜਿਹੜੀਆਂ ਉਹ ਚਾਹੁੰਦਾ ਸੀ ਪੂਰੀਆਂ ਹੋ ਜਾਣ। ਫਿਰ ਬਾਕੀ ਐਵੇਂ ਜਿਹੜਾ ਟਾਈਮ ਵੇਸਟ ਕੀਤਾ ਅਸੀਂ, ਸਭ ਨੇ ਛਾਲਾਂ ਮਾਰੀਆਂ, ਕਰਤਾ ਕਰੇ ਸੋ ਜਿੰਨੀਆਂ ਛਾਲਾਂ ਮਾਰੀਆਂ, ਬਾਕੀ ਐਨਰਜੀ ਵੇਸਟ ਕੀਤੀ ਨਾ ਛਾਲਾਂ ਮਾਰ ਕੇ। ਉਹ ਐਨਰਜੀ ਜਿਹੜੀ ਵੇਸਟ ਕੀਤੀ ਉਹਦਾ ਫਾਇਦਾ ਕੀ ਹੋਇਆ? ਜੇ ਉਹਦੀ ਜਗ੍ਹਾ ਕੁਝ ਹੋਰ ਕਰ ਲੈਂਦੇ, ਉਹ ਐਨਰਜੀ ਵੇਸਟ ਹੋਈ। ਸੋਚਣ 'ਚ ਐਨਰਜੀ ਵੇਸਟ ਹੁੰਦੀ ਹੈ, ਸਮਝਣ ਵਿੱਚ ਐਨਰਜੀ ਪੈਦਾ ਹੁੰਦੀ ਹੈ।
ਅਸੀਂ ਬੁੱਧੀ ਨੂੰ ਸ਼ਕਤੀਸ਼ਾਲੀ ਬਣਾ ਲੈਂਦੇ ਸਮਝ ਕੇ ਕੁਛ, ਉਹ ਟਾਈਮ ਦੇ ਵਿੱਚ ਜਿੰਨੇ ਟਾਈਮ 'ਚ ਅਸੀਂ ਸੋਚਿਆ, ਜਿਹੜਾ ਟਾਈਮ ਸੋਚਣ 'ਚ ਲਾਇਆ, ਜਿੰਨਾ ਸਮਾਂ ਅਸੀਂ ਸੋਚਦੇ ਰਹੇ ਔਰ ਬੁੱਧੀ ਦਾ ਹੋਇਆ ਨੁਕਸਾਨ ਸੋਚਣ 'ਚ, ਬੈਟਰੀ ਡਾਊਨ ਹੋਈ ਜਾਂ ਉਹਨੂੰ ਇਸਤੇਮਾਲ ਕਰਦੇ ਰਹੇ ਅਸੀਂ। ਬੈਟਰੀ ਨੂੰ ਜਦੋਂ ਇਸਤੇਮਾਲ ਨਹੀਂ ਨਾ ਕਰਦੇ ਅਸੀਂ, ਚਾਰਜ ਤੇ ਲਾ ਦਿੰਦੇ ਹਾਂ, ਉਦੋਂ ਫਾਇਦਾ ਹੈ। ਬੈਟਰੀ ਉਦੋਂ ਚਾਰਜ ਹੁੰਦੀ ਹੈ, ਗੇਨ ਕਰਦੀ ਹੈ। ਜਿੰਨਾ ਚਿਰ ਉਹ ਤੋਂ ਕੰਮ ਲੈਂਦੇ ਹਾਂ, ਲੋਸ ਹੁੰਦਾ। ਜੇ ਬੁੱਧੀ ਤੋਂ ਕੰਮ ਲੈਣਾ ਤਾਂ ਗੇਨ ਕਰਨ ਵਾਸਤੇ ਲਓ, ਸਮਝਣ ਵਾਸਤੇ, ਬਾਣੀ ਨੂੰ ਸਮਝਣ ਵਾਸਤੇ ਲਓ। ਜਿਹੜਾ ਸਿੱਖ ਹੁੰਦਾ, ਵਿਦਿਆਰਥੀ ਹੁੰਦਾ, ਉਹਦੀ ਬੁੱਧੀ ਮਹਿਜ ਸਮਝਣ ਵਾਸਤੇ ਜੇ ਇਸਤੇਮਾਲ ਕਰੂ ਤਾਂ ਉਹ ਚੰਗਾ ਰਹੂਗਾ। ਜੇ ਉਹ ਹੋਰ ਕੰਮ ਵਾਸਤੇ ਇਸਤੇਮਾਲ ਕਰੂਗਾ ਤਾਂ ਉਹ ਵਧੀਆ ਨੰਬਰ ਲੈ ਕੇ ਪਾਸ ਨਹੀਂ ਹੋ ਸਕਦਾ। ਜਿੰਨਾ ਉਹ ਆਪਣਾ ਜਿਹੜਾ ਸਿਲੇਬਸ ਹੈ ਉਹਨੂੰ ਮਿਲਿਆ ਹੋਇਆ, ਜਿੰਨਾ ਉਸ ਬੁੱਧੀ ਨੂੰ ਉਹ ਸਿਲੇਬਸ ਸਮਝਣ ਵਾਸਤੇ ਇਸਤੇਮਾਲ ਕਰੂਗਾ, ਉਹੀ ਉਹਦੇ ਲਾਭ 'ਚ। ਸਾਡਾ ਵੀ ਕੋਈ ਸਿਲੇਬਸ ਹੈ ਇੱਥੇ, ਸਿੱਖ ਜੋ ਹੈਗੇ ਹਾਂ ਅਸੀਂ, ਸਿੱਖਣ ਜੋ ਆਏ ਹਾਂ ਕੁਛ। ਗੁਰੂ ਸਾਰਿਆਂ ਦਾ, ਪਰਮੇਸ਼ਰ ਗੁਰੂ ਸਾਰਿਆਂ ਦਾ ਹੀ ਹੈ, ਸਾਰੇ ਜੀਅ ਜੰਤ ਦਾ ਗੁਰੂ ਹੈ, ਸਾਰੇ ਲਾਭ ਲੈ ਰਹੇ ਨੇ, ਗਿਆਨ ਲੈ ਰਹੇ ਨੇ। ਤੇ ਅਸੀਂ ਆਏ ਹਾਂ ਲਾਭ ਲੈਣ। ਪ੍ਰਾਣੀ ਤੂੰ ਆਇਓ ਲਾਹਾ ਲੈਣ। ਪਹਿਲਾਂ ਤਾਂ ਇਹੀ ਨਹੀਂ ਪਤਾ ਲਾਹਾ ਕੀ ਲੈਣਾ ਹੈ। ਅਸੀਂ ਸਮਝਦੇ ਅਸੀਂ ਜਾਇਦਾਦ ਇਕੱਠੀ ਕਰਨਾ ਹੈ, ਲਾਹਾ ਇਹ ਬਣਾਇਆ ਹੋਇਆ, ਅਸੀਂ ਆਪਣੇ ਅਰਥ ਲਾਏ ਹੋਏ ਨੇ, ਸੰਸਾਰੀ ਅਰਥ। ਲਾਹਾ ਉਹ ਹੁੰਦਾ ਹੈ ਜਿਹੜਾ ਸਾਡੇ ਜਾਂਦਿਆਂ ਦੇ ਨਾਲ ਜਾਵੇ, ਮੋਟੇ ਤੌਰ ਤੇ। ਜਿਹੜਾ ਅਸੀਂ ਕਮਾ ਕੇ ਇੱਥੇ ਹੀ ਛੱਡ ਜਾਣਾ, ਉਹ ਲਾਹਾ ਨਹੀਂ ਹੈ। ਜਿੰਨੀ ਬੁੱਧੀ ਅਸੀਂ ਲੈ ਕੇ ਆਏ ਸੀ, ਅਕਲ, ਜੇ ਉਹ ਤੋਂ ਵਧਾ ਕੇ ਲੈ ਗਏ ਉਹ ਲਾਹਾ, ਜੇ ਘਟਾ ਕੇ ਚਲੇ ਗਏ ਉਹ ਨੁਕਸਾਨ ਹੈ। ਪਤਾ ਲੱਗੂਗਾ ਸਿਲੇਬਸ ਤੋਂ ਆਤਮਾ ਬਾਰੇ ਤੁਹਾਨੂੰ ਕਿੰਨਾ ਗਿਆਨ ਹੈ ਆਪਣੇ ਬਾਰੇ, ਮੇਰੇ ਕੋਲ ਲਿਜਾਣ ਵਾਸਤੇ ਕੀ ਹੈ, ਪਤਾ ਨਹੀਂ ਹੁੰਦਾ ਮੇਰੀ ਜੇਬ 'ਚ ਕੀ ਹੈ। ਅਸਲ ਦੇ ਵਿੱਚ ਸੰਸਾਰ 'ਚ ਇਹ ਪੜ੍ਹਾਈ ਸ਼ੁਰੂ ਹੀ ਨਹੀਂ ਹੋਈ ਹੋਈ, ਤਾਂ ਕਰਕੇ ਸਾਨੂੰ ਨਹੀਂ ਪਤਾ।
ਜੋ ਸਾਨੂੰ ਕਿਸੇ ਨੇ ਦੱਸੀ ਹੋਈ ਨਹੀਂ ਗੱਲ ਪੈਦਾ ਹੋਇਆ ਤੋਂ ਬਾਅਦ ਦੱਸਿਆ ਹੀ ਕੁਛ, ਸਾਨੂੰ ਉਸ ਗੱਲ ਦਾ ਪਤਾ ਜਿਹੜੀ ਸਾਨੂੰ ਪੈਦਾ ਹੋਣ ਤੋਂ ਬਾਅਦ ਸਿਖਾਈ ਹੈ, ਸੁਣੀ ਹੈ, ਸਮਝਾਈ ਹੈ। ਇਹ ਚੈਪਟਰ ਹੈ ਨਹੀਂ, ਪਤਾ ਕਿਵੇਂ ਲੱਗੇ ਸਾਨੂੰ? ਸੁਣਿਆ ਹੀ ਅਸੀਂ ਹੈ ਨਹੀਂ ਕਿਤੇ, ਸਮਝਾਇਆ ਕਿਸੇ ਨੇ ਹੈ ਨਹੀਂ। ਆ Gurbani ਇਹੀ ਗੱਲ ਸਮਝਾ ਰਹੀ ਹੈ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਅੱਧੀ ਪੰਕਤੀ ਪੜ੍ਹੀ ਹੈ ਨਾ ਜੋ, ਅੱਧੀ ਅਗਲੀ ਵੀ ਪੜ੍ਹ ਲਓ।
ਲੱਗਾ ਕਿਤੇ
ਲੱਗੇ ਹੋ ਕਿਤ ਕੁਫਕੜੇ ਸਭ ਭੁਗਤੀ ਚੱਲੀ ਰਹਿਣ, ਤੂੰ ਤਾਂ ਹੋਰੇ ਕੰਮ ਚ ਲੱਗ ਗਿਆ।
ਕੰਮ
ਤੂੰ ਤਾਂ ਝੂਠੇ ਕੁਫਰ ਹੁੰਦਾ, ਕੁਫਕੜੇ ਕਹਿੰਦੇ ਨੇ ਕੁਫਰ ਝੂਠ ਦੇ। ਤੂੰ ਝੂਠੀ ਮਾਇਆ ਦੇ ਪਿੱਛੇ ਭੱਜ ਲਿਆ, ਜ਼ਿੰਦਗੀ ਤਾਂ ਤੇਰੀ ਨਿਕਲ ਰਹੀ ਹੈ, ਇੱਥੋਂ ਕੋਈ ਜਾਣ ਵਾਲਾ ਨਹੀਂ ਨਾਲ। ਜਿਹੜਾ ਕੁਝ ਲੈਣ ਆਇਆ ਨਾ, ਉਹ ਕੀ ਸੀ? ਸਵਾਲ ਪਹਿਲਾਂ ਇਹ ਹੈ। ਹੁਣ ਅਸੀਂ ਇੱਥੇ ਖੜ ਜਾਣਾ ਵੀ ਲੈਣ ਆਇਆ ਕੀ ਸੀ, ਲੈ ਕੇ ਕੀ ਆਇਆ ਸੀ, ਲੈ ਕੇ ਕੀ ਆਇਆ ਸੀ? ਲੈ ਕੇ ਆਇਆ ਸੀ ਅਕਲ। ਜੰਮਦੇ ਕੋਲ ਹੁੰਦੀ ਹੈ ਅਕਲ, ਨਿਆਣੇ ਜੰਮਦੇ ਕੋਲੇ ਅਕਲ ਹੁੰਦੀ ਹੈ, ਕਿਸੇ ਕੋਲ ਥੋੜੀ ਹੁੰਦੀ ਹੈ, ਕਿਸੇ ਕੋਲ ਜ਼ਿਆਦਾ ਹੁੰਦੀ ਹੈ, ਇੱਕੋ ਜਿਹੀ ਨਹੀਂ ਹੁੰਦੀ ਸਾਰਿਆਂ ਕੋਲ। ਉਹਦੀ ਪਿਛਲੇ ਜਨਮ ਦੀ ਕਮਾਈ ਹੋਈ ਕਿਸੇ ਦੀ ਜ਼ਿਆਦਾ, ਕਿਸੇ ਦੀ ਘੱਟ ਹੈ। ਜੇ ਤਾਂ ਉਹ ਸਿਆਣਾ ਹੋ ਕੇ ਗਿਆ ਹੋਰ, ਉਹ ਵੱਧ ਗਈ ਉਹਦੀ ਅਕਲ। ਅੱਵਲ ਤਾਂ ਅਕਲ ਕੀ ਵੱਧ ਗਈ ਇਸ ਜਨਮ ਦੇ ਵਿੱਚ, ਉਹ ਇੰਨਾ ਅਕਲ ਵਧਾ ਲਵੇ ਕਿ ਅਗਲਾ ਉਹਦਾ ਜਨਮ ਹੋਵੇ ਹੀ ਨਾ। ਅਸਲ ਦੇ ਵਿੱਚ ਤਾਂ ਗੱਲ ਇਹ ਹੈ, ਜੇ ਇਹ ਨਹੀਂ ਹੋ ਸਕਦਾ ਕਮ ਸੇ ਕਮ ਸੰਤੋਖੀ ਤਾਂ ਜ਼ਰੂਰ ਹੋ ਜਾਵੇ ਨਾ। ਜੇ ਇਹ ਨਹੀਂ ਹੁੰਦਾ ਫਿਰ ਉਹ ਗਵਾ ਕੇ ਗਿਆ ਵੀ ਅੱਧਾ ਦਾ ਸਿਲੇਬਸ ਪਾਸ ਕਰ ਲਵੇ, ਕਮ ਸੇ ਕਮ ਹਾਈ ਸਕੂਲ ਤਾਂ ਪਾਸ ਕਰ ਲਵੇ, ਲੋਕਾਂ ਨੂੰ ਤਾਂ ਉੱਤੇ ਚਲਿਆ ਜਾਵੇ, ਆਮ ਪਬਲਿਕ ਨੂੰ ਤਾਂ ਉੱਤੇ ਉੱਠ, ਮਾਇਆ ਤੋਂ ਤਾਂ ਉੱਤੇ ਉੱਠ ਜਾਵੇ, ਉੱਠ ਜਾਵੇ, ਮਾਇਆ ਨੂੰ ਤਾਂ ਸਮਝ ਲਵੇ ਵੀ ਇਹ ਭਾਈ ਨਾਲ ਜਾਣ ਵਾਲਾ ਕੁਛ ਨਹੀਂ, ਇਹਦੇ ਨਾਲ ਮੋਹ ਨਹੀਂ ਕਰਨਾ ਚਾਹੀਦਾ। ਇੰਨਾ ਕੁ ਤਾਂ ਕਰੇ ਨਾ। ਜੇ ਮਾਇਆ ਦੇ ਪਿੱਛੇ ਸਾਰੀ ਜ਼ਿੰਦਗੀ ਭੱਜਦਾ ਰਹੇ ਫਿਰ ਤਾਂ ਉਹਨੇ ਉਹ ਜਨਮ ਤਾਂ ਗਿਆ ਜਨਮ, ਫਿਰ ਨੁਕਸਾਨ ਕਰ ਗਿਆ, ਫਿਰ ਨੁਕਸਾਨ ਕਰ ਗਿਆ। ਜਦੋਂ ਆਇਆ ਸੀ ਤਾਂ ਇਹਨੂੰ ਪਤਾ ਸੀ ਵੀ ਮੈਂ ਆਹ ਗਲਤੀ ਨਹੀਂ ਕਰਨੀ, ਆਹ ਗਲਤੀ ਨਹੀਂ ਕਰਨੀ, ਆਹ ਗਲਤੀ ਨਹੀਂ ਕਰਨੀ, ਆਹ ਗਲਤੀ ਨਹੀਂ ਕਰਨੀ। ਇਹ ਲੋਕ ਜਿਹੜੇ ਕਰ ਰਹੇ ਨੇ ਪਾਗਲ ਨੇ। ਹੁਣ ਉਹ ਭੁੱਲ ਗਿਆ। ਇੱਥੇ ਸੰਗਤ ਦੇ ਵਿੱਚ ਆ ਕੇ ਨਾ ਸੰਸਾਰ 'ਚ ਇਹੋ ਜਿਹਾ ਹੀ ਹੋ ਗਿਆ। ਜਦ ਬਾਹਰ ਖੜਾ ਸੀ ਦੇਖਦਾ ਮੈਚ, ਜਦ ਕਹਿੰਦੇ ਨੇ ਆਹ ਗਲਤੀ ਕੀਤੀ, ਉਹ ਕੀਤੀ, ਮੈਂ ਨਹੀਂ ਕਰਨੀ, ਪਰ ਜਾ ਕੇ ਆਪ ਆ ਕੇ ਖੜਿਆ ਗਲਤੀਆਂ ਉਹ ਤੋਂ ਵੀ ਜ਼ਿਆਦਾ ਕਰਨ ਲੱਗ ਗਿਆ। ਪਛਤਾਉਂਦਾ ਹਰੇਕ ਜਨਮ 'ਚ ਹੈ ਜਾਂਦਾ ਹੋਇਆ। ਕਿਵੇਂ ਪਤਾ ਲੱਗਿਆ? ਸਾਡੇ ਕੋਲ Gurbani 'ਚ ਇਸ਼ਾਰੇ ਪਏ ਨੇ। ਫਿਰ ਫਿਰ ਫਾਹੀ ਫਾਥੇ ਕਊਆ, ਕਹਿੰਦੇ ਬੜਾ ਸਿਆਣਾ ਕਉ ਫਿਰ ਫਸ ਗਿਆ ਫਾਹੀ 'ਚ। ਪਹਿਲਾਂ ਫਸਿਆ ਸੀ, ਕਹਿੰਦਾ ਤੇ ਹੁਣ ਨਹੀਂ ਫਸਣਾ ਐਤਕੀ, ਵੀ ਐਤਕੀ ਜਾਨਵਰ ਜਾਂ ਹੁਣ ਨਹੀਂ ਫਸਦਾ ਕਦੇ ਵੀ। ਉਹ ਕਊਆ ਫਿਰ ਫਸ ਗਿਆ ਫਾਹੀ 'ਚ। ਫਸਿਆ ਆਪਣੀ ਅਕਲ ਨਾਲ। ਗੁਰ ਕੀ ਮੱਤ ਨਹੀਂ ਨਾ ਲਈ। ਜੇ ਗੁਰ ਕੀ ਮੱਤ ਲੈ ਲੈਂਦਾ ਤਾਂ ਫਸਣ ਤੇ ਬਚਣਾ ਸੀ। ਆਪਣੀ ਅਕਲ, ਜਿਹੜਾ ਗੁਰ ਕੀ ਅਕਲ ਨਾ ਲਵੇ ਉਹਨੂੰ ਕਊਆ ਕਹਿੰਦੇ ਨੇ। ਜਗ ਕਊਆ ਮੁਖ ਚੁੰਚ ਗਿਆਨ। ਜਿਹੜਾ ਆਪਣਾ ਗਿਆਨ ਹੈ ਨਾ ਉਹਨੂੰ ਵੱਡਾ ਮੰਨ ਕੇ ਚੱਲਦਾ ਉਹ ਕਹੋ। ਅੰਤਰ ਝੂਠ ਲੋਭ ਅਭਿਮਾਨ, ਝੂਠ ਲੋਭ ਹੰਕਾਰ ਤਿੰਨੇ ਚੀਜ਼ਾਂ ਉਹਦੇ ਅੰਦਰ ਟਿਕੀਆਂ ਰਹਿੰਦੀਆਂ ਨੇ। ਹੰਕਾਰ ਆਪਣੇ ਗਿਆਨ ਦਾ ਜੋ ਬੰਦਾ। ਫਿਰ ਫਿਰ ਫਾਹੀ ਫਾਥੇ ਕਊਆ, ਫਿਰ ਪਛਤਾਵਾ ਅਬ ਕਿਆ ਹੁਆ। ਪਛਤਾਊ ਦਾ ਜਦ ਜਾਂ ਸਰੀਰ ਛੁੱਟ ਜੂਗਾ ਫਿਰ ਪਛਤਾਏਗਾ ਮੂੜਿਆ। ਕਵਣ ਕਮਤ ਤੁਮ ਲਾਗੇ। ਇਹ ਹਰ ਵਾਰ ਇਹਦੇ ਨਾਲ ਹੁੰਦਾ ਰਹਿੰਦਾ। ਇਹ ਗੱਲ ਕੋਈ ਨਹੀਂ ਦੱਸਦਾ ਸਿਵਾਏ Gurbani ਤੇ। ਕੋਈ ਦੁਨੀਆ ਦੀ ਮੱਤ ਇਹ ਗੱਲ ਨਹੀਂ ਦੱਸਦੀ। ਜਿਹੜੇ ਦੱਸਦੇ ਨੇ ਉਹਦਾ ਇਲਾਜ ਹੋਰ ਦੱਸਦੇ ਨੇ, ਫਿਰ ਗਿਆਨ ਨਹੀਂ ਦਿੰਦੇ ਬਚਣ ਦਾ। ਅੱਵਲ ਤਾਂ ਦੱਸਦੇ ਨੇ, ਗੱਲਾਂ ਕਰ ਲੈਂਦੇ ਨੇ, ਬਾਅਦ ਦੇ ਵਿੱਚ ਕੀ ਕਰਦੇ ਨੇ ਸੁਣਨ ਵਾਲੇ? ਸੁਣਨ ਵਾਲੇ ਫਿਰ ਉੱਠ ਕੇ ਉਹੀ ਚੀਜ਼ਾਂ ਮੰਗਦੇ ਨੇ ਜਿਨ੍ਹਾਂ ਤੇ ਛਡਾਇਆ ਸੀ ਉਹਨੇ। ਜਿਹੜੀਆਂ ਚੀਜ਼ਾਂ ਦੇ ਖਿਲਾਫ ਪ੍ਰਚਾਰ ਸੀ ਉਹੀ ਚੀਜ਼ਾਂ ਨਾਲ ਜੁੜ ਕੇ ਮੰਗਦੇ ਨੇ ਫਿਰ।